ਨਿਰਭੈ।
Guru Ravidas Maharaj ਕੀ ਜੈ।
ਬਿਨ ਦੇਖੇ ਉਪਜੇ ਨਹੀਂ ਆਸਾ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ ਉਪਜੇ ਨਹੀਂ ਆਸਾ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ ਉਪਜੇ ਨਹੀਂ ਆਸਾ, ਬਿਨ ਦੇਖੇ, ਬਿਨ ਦੇਖੇ। ਜੋ ਦਿਸੈ ਸੋ ਹੋਈ ਬਿਨਾਸਾ, ਜੋ ਦਿਸੈ ਸੋ ਹੋਈ ਬਿਨਾਸਾ, ਬਿਨ ਦੇਖੇ ਉਪਜੇ ਨਹੀਂ ਆਸਾ, ਬਿਨ ਦੇ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ।
ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦੀਸੇ ਸੋ ਹੋਏ ਬਿਨਾਸਾ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਫਰਮਾਨ, ਪਾਵਨ ਰਚਨਾ ਜੋ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਹੈ। ਫਰਮਾਨ ਕਰਦੇ ਨੇ ਕਿ ਜਦੋਂ ਤੱਕ ਅਸੀਂ ਉਸ ਰੱਬ ਨਾਮ ਦੀ ਸ਼ਕਤੀ ਨੂੰ, ਪਰਮਾਤਮਾ ਨਾਮ ਦੀ ਸ਼ਕਤੀ ਨੂੰ ਜੀਵਨ ਦੇ ਅੰਦਰ ਜਾਣ ਨਹੀਂ ਲੈਂਦੇ, ਉਸ ਨੂੰ ਦੇਖ ਨਹੀਂ ਲੈਂਦੇ, ਉਦੋਂ ਤੱਕ ਸਾਡੇ ਜੀਵਨ ਦੇ ਅੰਦਰ ਵਿਸ਼ਵਾਸ, ਭਰੋਸਾ ਪੈਦਾ ਨਹੀਂ ਹੋ ਸਕਦਾ। ਕਿਸੇ ਵੀ ਵਸਤੂ ਦੇ ਉੱਪਰ ਤੁਸੀਂ ਭਰੋਸਾ ਕਰਨਾ ਚਾਹੁੰਦੇ ਹੋ, ਕਿਸੇ ਸੰਬੰਧ ਨੂੰ ਜੀਵੰਤ ਰੱਖਣਾ ਚਾਹੁੰਦੇ ਹੋ, ਤਾਂ ਉਸ ਵਸਤੂ, ਉਸ ਵਿਅਕਤੀ ਦਾ ਆਪ ਦੇ ਸਾਹਮਣੇ ਹੋਣਾ ਬਹੁਤ ਜ਼ਰੂਰੀ ਹੈ। ਨੇ ਉਸ ਦੇ ਲਈ ਪ੍ਰੇਮ ਹੈ, ਸਨੇਹ ਹੈ। ਫੋਰ ਐਗਜ਼ਾਮਪਲ, ਇੱਕ ਮਾਂ ਨੇ ਇੱਕ ਬੱਚੇ ਨੂੰ ਜਨਮ ਦਿੱਤਾ। ਜਿਸ ਸਮੇਂ ਉਸ ਪ੍ਰਸਵ ਦੀ ਪੀੜਾ ਚੋਂ ਹੋ ਕੇ ਗੁਜ਼ਰੀ, ਉਸ ਜੀਵ ਨੂੰ ਜਨਮ ਦਿੱਤਾ, ਉਸ ਦਾ ਬਾਲਕ ਉਸ ਦੀ ਗੋਦ ਦੇ ਵਿੱਚ ਹੈ, ਮਾਂ ਨੂੰ ਅਥਾਹ ਸਨੇਹ ਹੈ। ਸਭ ਤੋਂ ਜ਼ਿਆਦਾ ਮੋਹ ਦੀਆਂ ਤੰਦਾਂ ਇੱਕ ਮਾਂ ਦੀਆਂ ਆਪਣੀ ਸੰਤਾਨ ਔਲਾਦ ਦੇ ਨਾਲ ਹੀ ਜੁੜੀਆਂ ਹੋਇਆ ਕਰਦੀਆਂ ਨੇ। ਕਿਉਂ? ਕਿਉਂਕਿ ਉਸਨੇ ਜਨਮ ਦਿੱਤਾ ਹੈ, ਉਹ ਜਨਮਦਾਤਰੀ ਹੈ। ਜੋ ਸਾਹਮਣੇ ਜਿਸ ਦੀ ਉਤਪਤੀ ਹੋਈ, ਜਿਸ ਦੀ ਰਚਨਾ ਹੋਈ ਹੈ, ਜੋ ਪ੍ਰਗਟ ਹੋਇਆ ਹੈ, ਜਿਸ ਦਾ ਪ੍ਰਗਟੀਕਰਨ ਹੋਇਆ ਹੈ, ਉਸ ਦੇ ਲਈ ਹੀ ਭਾਵਨਾਵਾਂ ਨੇ। ਜੋ ਅਜੇ ਤੱਕ ਆਪ ਪ੍ਰਗਟ ਹੈ, ਜਿਸ ਨੂੰ ਜੀਵਨ ਦੇ ਅੰਦਰ ਜਾਣਿਆ ਨਹੀਂ ਹੈ, ਉਸ ਦੇ ਲਈ ਭਾਵ ਵੀ ਕੈਸੇ ਹੋ ਸਕਦੇ ਨੇ? ਅੱਜ ਸਾਰੀ ਦੁਨੀਆ, ਪੂਰੇ ਸੰਸਾਰ ਦੇ ਅੰਦਰ ਜੇਕਰ ਗਣਨਾ ਕੀਤੀ ਜਾਵੇ ਤਾਂ ਸਭ ਤੋਂ ਜ਼ਿਆਦਾ ਆਸਤਿਕ ਲੋਕ ਮਿਲਣਗੇ, ਸਭ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਆਸਤਿਕ ਲੋਕ ਹੋਣਗੇ, ਮਤਲਬ ਰੱਬ ਨੂੰ ਮੰਨਣ ਵਾਲੇ, ਜਿਹੜੇ ਕਹਿੰਦੇ ਨੇ ਕਿ ਅਸੀਂ ਪਰਮਾਤਮਾ ਦੀ ਹੋਂਦ ਨੂੰ ਮੰਨਦੇ ਹਾਂ, ਪਰਮਾਤਮਾ ਨਾਮ ਦੇ ਅਸਤਿਤਵ ਨੂੰ ਮੰਨਦੇ ਹਾਂ। ਜੇਕਰ ਇਸ ਭਾਰਤ ਦੇ ਅੰਦਰੋਂ ਆਪ ਨਾਸਤਿਕ ਲੋਕਾਂ ਦੀ ਗਣਨਾ ਕਰੋ ਤਾਂ ਉਹਨਾਂ ਦੀ ਰੇਸ਼ੋ ਬਹੁਤ ਘੱਟ ਹੋਏਗੀ, ਕਿਉਂਕਿ ਸਾਡੇ ਭਾਰਤ ਦੇ ਅੰਦਰ ਆਸਤਿਕਤਾ ਹੈ, ਉਹ ਸੁੱਖ, ਉਹ ਸ਼ਾਂਤੀ ਨਹੀਂ ਹੈ। ਰੱਬ ਨੂੰ ਮੰਨਣ ਵਾਲੇ ਲੋਕ ਬਹੁਤ ਹਨ, ਲੇਕਿਨ ਅਫਸੋਸ ਦਾ ਵਿਸ਼ਾ ਅੱਜ ਇਹ ਬਣ ਗਿਆ ਹੈ ਕਿ ਰੱਬ ਨੂੰ ਜਾਣਨ ਔਰ ਰੱਬ ਨੂੰ ਦੇਖਣ ਵਾਲੇ ਲੋਕਾਂ ਦੀ ਬਹੁਤ ਕਮੀ ਹੈ। ਮੰਨ ਪੂਰਾ ਵਿਸ਼ਵ ਰਿਹਾ ਹੈ, ਪੂਰੀ ਦੁਨੀਆ ਰਹੀ ਹੈ ਕਿ ਰੱਬ ਹੈ, ਲੇਕਿਨ ਕਿੰਨੇ ਲੋਕ ਨੇ ਜੋ ਕਹਿੰਦੇ ਨੇ ਕਿ ਜੇਕਰ ਰੱਬ ਹੈ ਤਾਂ ਅਸੀਂ ਉਸ ਰੱਬ ਨਾਮ ਦੇ ਸੱਚ ਨੂੰ ਜਾਣ। ਇਸ ਦ੍ਰਿਸ਼ਟੀ ਦੇ ਨਾਲ ਸੰਸਾਰ ਦੀਆਂ ਵਸਤੂਆਂ ਜਾਂ ਸੰਸਾਰ ਨੂੰ ਦੇਖ ਕੇ ਮਾਪ ਤੋਲ ਕਰਦੇ ਹਾਂ, ਉਸੇ ਦ੍ਰਿਸ਼ਟੀ ਦੇ ਨਾਲ ਉਸ ਰੱਬ ਨੂੰ ਮਾਪ ਲੈਂਦੇ ਹਾਂ, ਉਸ ਨੂੰ ਤੋਲ ਲਿਆ ਕਰਦੇ ਹਾਂ। ਜੋ ਸਾਨੂੰ ਦ੍ਰਿਸ਼ਟੀ ਨਜ਼ਰ ਨਹੀਂ ਆਇਆ, ਰੱਬ ਨੂੰ ਮੰਨਿਆ ਜ਼ਰੂਰ, ਲੇਕਿਨ
ਰਾਮ ਰਵੈ ਜੋ ਕੋਈ ਪਾਰਸ ਪਰਸੇ ਦੁਬਿਧਾ ਹੋਈ। ਪਰਨ ਸਹਿਤ ਜੋ ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਪਰਚੈ ਰਾਮ ਰਵੈ ਜੋ ਕੋਈ ਪਾਰਸ ਪਰਸੈ ਦੁਬਿਧਾ ਹੋਈ। ਸੋ ਮੁਨਿ ਮਨ ਕੀ ਦੁਬਿਧਾ ਖਾਈ, ਬਿਨ ਦਵਾਰੇ ਤ੍ਰਿਲੋਕ ਸਮਾਈ। ਮਨ ਕਾ ਸੁਭਾਉ ਸਭ ਕੋਈ ਕਰੇ, ਕਰਤਾ ਹੋਏ ਸੋ ਅਨਭੈ ਰਹੈ। ਕਰਤਾ ਹੋਏ ਸੋ ਅਨਭੈ ਰਹੈ। ਬਿਨ ਦੇਖੇ ਉਪਜੇ ਨਹੀਂ ਆਸਾ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ, ਹਾਂ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ, ਬਿਨ ਦੇਖੇ।
ਵਿੱਚ ਜੋ ਅਨੁਭਵ ਕਰਕੇ ਉਸ ਦਾ ਧਿਆਨ ਕਰਦਾ ਹੈ, ਸੋ ਜੋਗੀ ਕੇਵਲ ਨਹੀਂ ਕਾਮ। ਕਹਿੰਦੇ ਉਹੀ ਨਹੀਂ ਕਾਮ, ਸਭ ਕਾਮਨਾਵਾਂ ਵਾਸਨਾਵਾਂ ਤੋਂ ਮੁਕਤ ਇੱਕ ਜੋਗੀ ਹੋਇਆ ਕਰਦਾ ਹੈ। ਹੁਣ ਜੋਗੀ ਦੀ ਪਰਿਭਾਸ਼ਾ ਕੀ ਹੈ? ਅਸੀਂ ਕੀ ਕਹਿੰਦੇ ਹਾਂ ਜੋਗੀ?
ਮੈਡਮ ਆ ਗਈ,
ਜਿਹਨੇ ਕੋਈ ਭਗਵਾਂ ਕੱਪੜਾ ਪਾਇਆ ਜਾਂ ਜਿਹਦੇ ਸਿਰ ਤੇ ਕੋਈ ਲੰਬੀਆਂ ਜਟਾਵਾਂ ਨੇ, ਦੇ ਵਿਪਰੀਤ ਚੱਲ ਕੇ ਮਨ ਕਾ ਸੁਭਾਅ ਸਭ ਕੋਈ ਕਰੇ, ਕਰਤਾ ਹੋਏ ਸੋ ਅਨਭੈ।
ਪਾਇਲਟ ਜਿਪਸੀ ਆ ਗਈ ਮਗਰ।
ਮਨ ਦੇ ਸੁਭਾਅ ਦੇ ਨਾਲ ਨਹੀਂ ਚੱਲਦਾ, ਜੋ ਮਨ ਤੋਂ ਪਰੇ ਦੀ ਗੱਲ ਕਰਦਾ ਹੈ। ਕਹਿੰਦੇ ਉਸ ਇੱਕ ਨੂੰ ਦੇਖ। ਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਨੇ, ਰਵਿਦਾਸ ਉਪਜਾਏ ਇੱਕ ਹੈ ਬ੍ਰਾਹਮਣ ਮੁੱਲਾ ਸ਼ੇਖ। ਉਹ ਕਹਿੰਦੇ ਵੱਖ-ਵੱਖ ਨਹੀਂ, ਉਹ ਇੱਕ ਹੀ ਹਨ, ਬ੍ਰਾਹਮਣ ਮੁੱਲਾ ਸ਼ੇਖ। ਉਹਨਾਂ ਨੇ ਇੱਕ ਤੱਕ ਗੱਲ ਕੀਤੀ। ਤੇ ਅੱਜ ਅਸੀਂ ਅੱਜ ਅਸੀਂ ਉਹਨਾਂ ਦੇ ਨਾਮ ਤੇ ਵੰਡੀਆਂ ਪਾ ਕੇ ਬੈਠ ਗਏ। ਅੱਜ ਅਸੀਂ ਸਮਾਜ ਦੇ ਅੰਦਰ ਅਨੈਤਿਕਤਾ ਫੈਲਾ ਦਿੱਤੀ। ਅੱਜ ਅਸੀਂ
ਆਪਣਾ ਰੈਬੀ ਭਾਟੀਆ, ਤੁਸੀਂ ਵੇਖ ਰਹੇ ਹੋ RB India TV ਨਿਊਜ਼।
ਲੋਕਾਂ ਦੇ ਪਾਸੋਂ ਅਸੀਂ ਵਿਚਾਰਾਂ ਨੂੰ ਸੁਣਿਆ, ਲੇਕਿਨ ਉਹ ਕਹਿੰਦੇ ਨੇ ਕਿ ਰੱਬ ਨੂੰ ਮੰਨ ਲਓ, ਇੰਨਾ ਹੀ ਕਾਫੀ ਹੈ, ਸੁਬਹ ਸ਼ਾਮ ਨਿਤ ਨੇਮ ਕਰੋ, that's all.
ਅੱਜ ਅਸੀਂ ਨਕੋਦਰ ਦੇ ਮੁਹੱਲਾ ਸਰਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਵਿਸ਼ਾਲ ਸਤਿਸੰਗ ਹੋਣ ਜਾ ਰਿਹਾ ਆ ਔਰ ਪਿਛਲੇ ਤੇ ਇਹ ਦੋ ਦਿਨਾਂ ਤੋਂ ਤਕਰੀਬਨ ਇਹ ਜਿਹੜਾ ਸਤਿਸੰਗ ਹੋ ਜਾ ਹੋ ਰਿਹਾ ਆ ਔਰ ਅਸੀਂ ਤੁਹਾਨੂੰ ਸਾਰਾ ਜਿਹੜਾ ਮੌਕਾ ਦਿਖਾ ਰਹੇ ਹਾਂ, ਸਤਿਸੰਗ ਦਿਖਾ ਰਹੇ ਹਾਂ।
ਲੇਕਿਨ ਇੱਕ ਦਿਵਯ ਜੋਤੀ ਜਾਗਰਤੀ ਸੰਸਥਾਨ ਹੈ ਜੋ ਕਹਿੰਦਾ ਹੈ ਕਿ ਰੱਬ ਹੈ, ਪਰਮਾਤਮਾ ਹੈ, ਤੇ ਉਸ ਦਾ ਦਰਸ਼ਨ ਕੀਤਾ ਜਾ ਸਕਦਾ ਹੈ ਔਰ ਦਿਵਯ ਜੋਤੀ ਜਾਗਰਤੀ ਸੰਸਥਾਨ ਦਰਸ਼ਨ ਕਰਵਾਉਂਦਾ ਹੈ
ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਪੂਰੇ ਮੁਹੱਲੇ ਦੇ ਵਿੱਚ ਔਰ ਸਾਡੇ ਨਾਲ ਇੱਥੇ ਪ੍ਰਬੰਧਕ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮੈਸੇਜ ਹੈਗਾ ਆ। ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਬਹੁਤ ਵਿਸ਼ੇਸ਼ ਸਤਿਸੰਗ ਹੋ ਰਿਹਾ ਆ।
ਕਿ ਸ਼੍ਰੀ ਗੁਰੂ ਮਹਾਰਾਜ ਜੀ
ਜੀ।
ਭਾਜੀ ਭਾਜੀ ਕੀ ਇਹਦਾ ਅੱਜ ਦਾ ਮੈਸੇਜ ਹੈਗਾ ਆ?
ਇਹ ਜੋ ਮਜ਼ਹਬ ਕਿਹਾ ਜਾਂਦਾ ਹੈ ਕਿ ਸੱਚਮੁੱਚ ਐਸਾ ਹੋਣਾ ਪੋਸੀਬਲ ਹੈ, ਕਿ ਸੰਭਵ ਹੈ?
ਅ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਡਾ ਇਹ ਕਹਿ ਰਵਿਦਾਸ ਪ੍ਰੋਗਰਾਮ ਪਿਛਲੇ ਤਿੰਨ ਦਿਨ ਤੋਂ ਲਗਾਤਾਰ ਚੱਲ ਰਿਹਾ ਆ, ਅਠਾਰਾਂ, ਉੱਨੀ, ਵੀਹ ਮਾਰਚ।
ਤਾਂ ਸ਼੍ਰੀ ਗੁਰੂ ਮਹਾਰਾਜ ਜੀ ਨੇ ਉਸ ਜਗਿਆਸੂ ਨੂੰ ਜਵਾਬ ਦਿੰਦੇ ਹੋਏ ਕਿਹਾ, ਇੱਕ ਸ਼ਾਸਤਰਾਂ ਦੀ ਐਗਜ਼ਾਮਪਲ ਦਿੰਦੇ ਹੋਏ ਮਹਾਰਾਜ ਜੀ ਕਹਿੰਦੇ, ਪੁਰਾਣਾਂ ਦੇ ਅੰਦਰ ਆਉਂਦਾ ਹੈ ਪ੍ਰਤੱਖ ਪ੍ਰਮਾਣ, ਕਿ ਜਦੋਂ ਪ੍ਰਤੱਖ ਹੋ ਜਾਇਆ ਕਰਦਾ ਹੈ, ਪ੍ਰਤੱਖ ਹੋ ਜਾਂਦਾ ਹੈ, ਤਾਂ ਉਸ ਨੂੰ ਕਿਸੇ ਪ੍ਰਮਾਣ ਦੀ ਕੋਈ ਜ਼ਰੂਰਤ ਨਹੀਂ ਹੋਇਆ ਕਰਦੀ।
ਤੇ ਇਹ ਸਾਡਾ ਫੰਕਸ਼ਨ ਇੱਕ ਸਤਸੰਗ ਸਮਾਗਮ ਜਿਹੜਾ ਹੈਗਾ ਆ, ਉਹ ਆਮ ਜਨਤਾ ਨੂੰ ਸਾਰਿਆਂ ਨੂੰ ਇਹ ਗੁਰੂ ਘਰ ਦੇ ਨਾਲ ਜੋੜਨ ਵਾਸਤੇ ਹੈ ਕਿ ਬਾਣੀ ਸੁਣੋ ਤੇ ਬਾਣੀ ਉੱਤੇ ਅਮਲ ਕਰੋ ਤੇ ਬਾਣੀ ਦੇ ਪ੍ਰਭਾਵ ਆਪਣੇ ਜ਼ਿੰਦਗੀ ਦੇ ਵਿੱਚ ਵਧੀਆ ਲਿਆਓ ਤੇ ਆਪਣੀ ਜ਼ਿੰਦਗੀ ਨੂੰ ਉਹਦੇ ਨਾਲ ਢਾਲੋ ਬਾਣੀ ਦੇ ਨਾਲ।
ਜਿੰਨੀ ਦੇਰ ਤੱਕ ਉਹ ਪ੍ਰਤੱਖ ਨਹੀਂ ਹੈ, ਉਨੀ ਦੇਰ ਤੱਕ ਪ੍ਰਮਾਣ ਦੇ ਦੇਣਾ ਕਿ ਪਰਮਾਤਮਾ
ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਸਿੱਖਿਆ ਦੇ ਗਏ ਆ ਬਾਣੀ ਦੇ ਵਿੱਚ, ਉਸ ਬਾਣੀ ਦੇ ਆਧਾਰ ਤੇ ਇਹ ਪ੍ਰਚਾਰ ਕੀਤਾ ਜਾ ਰਿਹਾ ਆ, ਸਤਸੰਗ ਕੀਤਾ ਜਾ ਰਿਹਾ।
ਉਹ ਕਿਹੋ ਜਿਹਾ ਹੈ?
ਇਹ ਪਿਛਲੇ ਤਿੰਨ ਦਿਨਾਂ ਤੋਂ ਸਮਾਗਮ ਚੱਲ ਰਿਹਾ ਆ। ਅੱਜ ਇਸ ਦਾ ਵੀਹ ਤਰੀਕ ਮਾਰਚ ਅੱਜ ਲਾਸਟ ਦਿਨ ਆ ਤੇ ਬਹੁਤ ਜ਼ਿਆਦਾ ਤਾਦਾਦ ਵਿੱਚ ਸੰਗਤ ਰੋਜ਼ ਆ ਰਹੀ ਆ, ਸਤਸੰਗ ਸੁਣ ਰਹੀ ਆ, ਬੜੀ ਸ਼ਰਧਾ ਦੇ ਨਾਲ ਸਤਸੰਗ ਸੁਣਦੀ ਆ, ਸ਼ਾਂਤੀਪੂਰਵਕ ਸਤਸੰਗ ਸੁਣ ਰਹੀ ਆ।
ਭਗਤ ਰਵਿਦਾਸ ਜੀ ਦੇ, ਗੁਰੂ ਰਵਿਦਾਸ ਮਹਾਰਾਜ ਜੀ ਦੇ ਅਨੁਯਾਈਆਂ ਨੂੰ ਪੁੱਛੋ ਕਿ ਰੱਬ ਕੈਸਾ ਹੈ, ਉਹ ਕਹੇਗਾ ਰਵਿਦਾਸ ਜੈਸਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਨੁਯਾਈਆਂ ਨੂੰ ਪੁੱਛੋ, ਉਹ ਕਹੇਗਾ ਨਾਨਕ ਜੈਸਾ ਹੈ।
ਤੇ ਅਸੀਂ ਇਹੀ ਚਾਹੁੰਦੇ ਆ ਵੀ ਆਈ ਹੋਈ ਸ਼ਰਧਾ ਮਤਲਬ ਕਿ ਸਤਸੰਗ ਸੁਣੇ ਤੇ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਅਸੀਂ ਦਿਲੋਂ ਤੈਨ ਧੰਨਵਾਦ ਕਰਦੇ ਹਾਂ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖ ਨੂੰ ਪੁੱਛ ਕੇ ਦੇਖੋ, ਉਹ ਕਹੇਗਾ ਰੱਬ ਗੁਰੂ ਗੋਬਿੰਦ ਸਿੰਘ ਜੈਸਾ ਹੈ। ਕਿਸੇ ਮੰਦਿਰ ਦੇ ਵਿੱਚ ਜਾਣ ਵਾਲੇ ਵਿਅਕਤੀ ਨੂੰ ਪੁੱਛੋ, ਉਹ ਕਹੇਗਾ ਰੱਬ ਤਾਂ ਰਾਮ ਕ੍ਰਿਸ਼ਨ ਜੈਸਾ ਹੈ।
ਤੇ ਅਸੀਂ ਚਾਹੁੰਦੇ ਹਾਂ ਕਿ ਸੰਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਪੂਰਨਿਆਂ ਤੇ ਚੱਲੇ।
ਇਹ ਪ੍ਰਮਾਣ ਨੇ।
ਸੋ ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆ ਜੀ।
ਅਸੀਂ ਕੰਪੇਅਰ ਕਰੀਏ ਕਿ ਰੱਬ ਇਸ ਤਰ੍ਹਾਂ ਦਾ ਹੈ,
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਭਾਜੀ, ਜਿਵੇਂ ਅੱਜ ਇਹ ਅਰੇਂਜਮੈਂਟ ਪੂਰਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਇੱਥੇ, ਤੇ ਪਿਛਲੇ ਅਸੀਂ ਦੇਖ ਰਹੇ ਸੀ ਕਿ ਤਕਰੀਬਨ ਤਿੰਨ ਦਿਨ ਤੋਂ ਜਿਹੜਾ ਇਹ ਇਹ ਜਿਹੜਾ ਸਤਸੰਗ ਚੱਲ ਰਿਹਾ ਆ।
ਲੇਕਿਨ ਉਹ ਕਿਹੋ ਜਿਹਾ ਹੈ? ਪ੍ਰਤੱਖਮ ਕਿਮ ਪ੍ਰਮਾਣਮ। ਅਜੇ ਤੱਕ ਪ੍ਰਮਾਣ ਵੇਖ ਹਾਂ, ਪ੍ਰਤੱਖ ਨਹੀਂ ਦੇਖਿਆ। ਜਿਸ ਦਿਨ ਪ੍ਰਤੱਖ ਦੇਖ ਲਵਾਂਗੇ, ਉਸ ਦਿਨ ਗਿਆਨ ਹੋ ਜਾਏਗਾ ਕਿ ਗੁਰੂ ਰਵਿਦਾਸ
ਜਿਵੇਂ ਅੱਗੇ ਵੀ ਕਿਸੇ ਨੇ ਸਤਸੰਗ ਇੱਕ ਹੋ- ਕਰਨਾ ਹੋਵੇ ਕਿ ਕੋਈ ਆਪਣਾ ਪ੍ਰੋਗਰਾਮ ਹੋਰ ਵੀ ਕਿਤੇ ਹੁੰਦੇ ਆ?
ਹਾਂਜੀ, ਇਹ ਵੱਖ-ਵੱਖ ਸਥਾਨਾਂ ਤੇ ਪ੍ਰੋਗਰਾਮ ਹੁੰਦੇ ਆ ਜੀ।
ਮਹਾਰਾਜ ਜੀ ਕੀ ਹਨ, ਗੁਰੂ ਨਾਨਕ ਦੇਵ ਦਸ ਪਾਤਸ਼ਾਹੀਆਂ ਕੀ ਹਨ, ਜਾਂ ਫਿਰ ਪ੍ਰਭੂ ਸ਼੍ਰੀ ਰਾਮ ਭਗਵਾਨ ਸ਼੍ਰੀ ਕ੍ਰਿਸ਼ਨ ਕੀ ਹਨ।
ਦਿਵਿਆ ਜੋਤੀ ਸੰਸਥਾਨ ਵੱਲੋਂ ਉਹਨਾਂ ਨੂੰ ਅਸੀਂ ਸਤਸੰਗ ਵਾਸਤੇ ਬੁਲਾਇਆ ਆ, ਉਹ ਸਤਸੰਗ ਇੱਥੇ ਆ ਕੇ ਕਰਦੇ ਆ ਤੇ ਵੱਖ-ਵੱਖ ਸਥਾਨਾਂ ਤੇ ਪ੍ਰੋਗਰਾਮ ਹੁੰਦੇ ਆ।
ਅਜੇ ਤੱਕ ਗਿਆਨ ਨਹੀਂ ਹੋਇਆ।
ਪਿੱਛੇ ਜੇ ਪਿੰਡ ਚਾਨੀਆਂ ਵਿਖੇ ਇੱਕ ਇਹੋ ਜਿਹਾ ਪ੍ਰੋਗਰਾਮ ਹੋਇਆ ਆ।
ਅਜੇ ਤੱਕ ਕੇਵਲ ਮਾਤਰ ਭੁਲੇਖੇ ਦੇ ਵਿੱਚ ਹੀ ਜੀਵਨ ਯਾਪਨ ਕਰ ਰਹੇ ਹਾਂ।
ਵੱਖ ਅੱਜ ਹੁਣ ਅਸੀਂ ਇਹ ਮੁਹੱਲਾ ਸਰਾਂ ਨਕੋਦਰ ਵਿਖੇ ਸਾਡਾ ਇਹ ਤਿੰਨ ਦਿਨਾਂ ਸਮਾਗਮ ਅਠਾਰਾਂ, ਉੱਨੀ, ਵੀਹ ਇਹ ਚੱਲ ਰਿਹਾ ਜੀ।
ਅਜੇ ਤੱਕ ਕੇਵਲ ਮਾਤਰ ਪਰਮਾਤਮਾ ਦੇ ਨਾਮ ਤੇ ਪਟੇ ਲਾ ਕੇ ਬੈਠੇ ਹਾਂ, ਰੱਬ ਦੇ ਨਾਂ ਤੇ ਜੰਜੀਰਾਂ ਬੰਨੀਆਂ ਹਨ, ਵੰਡੀਆਂ ਪਾ ਲਈਆਂ ਅੱਜ ਅਸੀਂ ਲੋਕਾਂ ਨੇ ਰੱਬ ਦੇ ਨਾਂ ਤੇ।
ਭਾਜੀ, ਦੇਖ ਸਕਦੇ ਹਾਂ ਅਸੀਂ ਇੱਕ ਡਿਸਪਲਿਨ ਬਹੁਤ ਵਧੀਆ ਇੱਥੇ ਜਿਹੜਾ ਰੱਖਿਆ ਗਿਆ। ਜਿੰਨਾ ਵੀ ਤੁਹਾਡੇ ਪ੍ਰਬੰਧਕ ਆ, ਉਹਨਾਂ ਵੱਲੋਂ ਪੂ- ਇੱਕ ਇੱਕ ਚੀਜ਼ ਡਿਸਪਲਿਨ ਹੈ ਜਿਹੜੀ ਦਿਖਾਈ ਗਈ ਆ।
ਔਰ ਉਸ ਪਰਮਾਤਮਾ ਦੀ ਤਸਵੀਰ ਨੂੰ ਅੱਜ ਖੰਡ ਖੰਡ ਕਰਕੇ ਰੱਖ ਦਿੱਤਾ, ਜੋ ਇੱਕ ਅਖੰਡ ਜੋਤ ਰੂਪ ਹੈ,
ਹਾਂਜੀ, ਬਹੁਤ ਜ਼ਿਆਦਾ ਪ੍ਰਬੰਧ ਡਿਸਪਲਿਨ ਦੇ ਵਿੱਚ ਕੀਤਾ ਜਾ ਰਿਹਾ ਆ। ਅਸੀਂ ਸੰਗਤ ਦੀ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਠੇਸ ਨਹੀਂ ਪਹੁੰਚਣ ਦੇ, ਬਹੁਤ ਜ਼ਿਆਦਾ ਤਾਦਾਦ ਵਿੱਚ ਅਸੀਂ ਸੇਵਾਦਾਰ ਲਾਏ ਹੋਏ ਆ।
ਉਹਦਾ ਵਿਭਾਜਨ ਕਰ ਦਿੱਤਾ, ਉਹਦੀਆਂ ਵੰਡੀਆਂ ਪਾ ਲਈਆਂ ਕਿ ਮੇਰਾ ਰੱਬ ਇਹੋ ਜਿਹਾ, ਮੇਰਾ ਰੱਬ ਇਹੋ ਜਿਹਾ।
ਲੰਗਰ ਹਾਲ ਵਿੱਚ ਸੇਵਾਦਾਰ ਲਾਏ ਹੋਏ ਆ, ਬਾਹਰ ਕਾਊਂਟਰ ਆ, ਜਲ ਘਰ ਆ, ਡੋ ਜੋੜਾ ਘਰ ਆ ਜੀ, ਡੋਨੇਸ਼ਨ ਕਾਊਂਟਰ ਹੈਗਾ ਆ ਜੀ।
ਗੁਰੂ ਪ੍ਰੇਮਿਓ, ਜਿਸ ਦਿਨ ਉਹ ਨਜ਼ਰ ਆਇਆ ਫਿਰ ਪਤਾ ਚੱਲੇਗਾ ਕਿ ਉਹ ਕਿਹੋ ਜਿਹਾ।
ਤੇ ਬੀਬੀਆਂ ਵੀ ਸੇਵਾ, ਬੀਬੀਆਂ ਵਾਲੇ ਪਾਸੇ ਬੀਬੀਆਂ ਸੇਵਾ ਕਰ ਰਹੀਆਂ, ਭਾਈਆਂ ਵਾਲੇ ਪਾਸੇ ਸੇ ਭਾਈ ਸੇਵਾ ਕਰ ਰਹੇ ਆ। ਤੇ ਬਹੁਤ ਹੀ ਮਤਲਬ ਕਿ ਡਿਸਪਲਿਨ, ਹੱਥ ਨਿਮਰਤਾ ਜੋੜ ਕੇ ਬੇਨਤੀ ਦੇ ਨਾਲ ਬਿਠਾਇਆ ਜਾ ਰਿਹਾ ਸਾਰਿਆਂ ਨੂੰ ਪੰਗਤ ਦੇ ਵਿੱਚ, ਤੇ ਸੰਗਤ ਵੀ ਸਾਡਾ ਬਹੁਤ ਸਹਿਯੋਗ ਦੇ ਰਹੀ ਆ ਜੀ।
ਮੀਰਾ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਵੀ ਦਰਸ਼ਨ ਹੋਏ ਔਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਵੀ ਹੋਏ, ਲੇਕਿਨ ਮੀਰਾ ਨੇ ਦੱਸਿਆ ਕਿ ਰੱਬ ਕਿਹੋ ਜਿਹਾ।
ਇਹ ਭਾਜੀ ਹਰ ਸਾਲ ਹੀ ਹੁੰਦਾ ਹੈ ਵਾ ਸਤਸੰਗ?
ਹੁਣ ਮੀਰਾ ਨੂੰ ਕਿਸੇ ਨੇ ਪੁੱਛਿਆ ਕਿ ਰੱਬ ਕਿਹੋ ਜਿਹਾ, ਉਹ ਕਹਿ ਸਕਦੀ ਸੀ ਕਿ ਰੱਬ ਭਗਵਾਨ ਸ਼੍ਰੀ ਕ੍ਰਿਸ਼ਨ ਵਰਗਾ ਜਾਂ ਰੱਬ ਗੁਰੂ ਰਵਿਦਾਸ ਵਰਗਾ।
ਅਸੀਂ ਪਹਿਲੀ ਵਾਰੀ ਕਰਵਾ ਰਹੇ ਹਾਂ ਜੀ, ਫਸਟ ਟਾਈਮ ਆ ਸਾਡਾ, ਪਹਿਲੀ ਵਾਰੀ ਇਹ ਅਸੀਂ ਸਤਸੰਗ ਕਰਵਾ ਰਹੇ ਹਾਂ ਜੀ। ਤੇ ਬਹੁਤ ਸਾਨੂੰ ਮਤਲਬ ਕਿ ਖੁਸ਼ੀ ਹੋ ਰਹੀ ਆ, ਇੰਨੀ ਸੰਗਤ ਸਤਸੰਗ ਦੇ ਵਿੱਚ ਪਹੁੰਚੀ ਆ ਜੀ।
ਤਾਂ ਨਹੀਂ, ਮੀਰਾ ਨੇ ਉੱਥੇ ਕੀ ਆਪਣੀ ਬਾਣੀ ਦੇ ਅੰਦਰ ਉਚਾਰਨ ਕੀਤਾ?
ਤੇ ਆਸ ਕਰਦੇ ਹਾਂ ਵੀ ਅਸੀਂ ਅੱਗੇ ਤੋਂ ਵੀ ਇਹੋ ਜਿਹੇ ਸਮਾਗਮ ਕਰਵਾਉਂਦੇ ਰਵਾਂਗੇ ਜੀ।
ਸਤਿਗੁਰੂ ਮਿਲਿਓ ਸਹਸਾ ਢੂੰਡਾ ਘਟ ਪਾਇਓ
ਤੇ ਭਾਜੀ, ਆਪਣਾ ਸ਼ੁਭ ਨਾਮ?
ਮੇਰਾ ਨਾਮ ਅਸ਼ਵਨੀ ਕੁਮਾਰ ਗਿੱਲ ਆ ਜੀ, ਮੁਹੱਲਾ ਸਰਾਂ ਤੋਂ ਜੀ।
ਪ੍ਰਗਾਸੀ। ਕਹਿੰਦੀ ਸਾਰੇ ਭਰਮ ਭੁਲੇਖੇ ਮਿਟ ਗਏ, ਘਟ ਦੇ ਅੰਦਰ ਪ੍ਰਕਾਸ਼ ਹੋ ਗਿਆ ਕਿ ਰੱਬ ਇੱਕ ਐਨਰਜੀ ਹੈ, ਰੱਬ ਇੱਕ ਸੁਪਰੀਮ ਪਾਵਰ ਹੈ, ਰੱਬ ਇੱਕ ਪ੍ਰਕਾਸ਼ ਪੁੰਜ ਹੈ, ਰੱਬ ਇੱਕ ਲਾਈਟ ਹੈ, ਪਰਮਾਤਮਾ ਇੱਕ ਰੋਸ਼ਨੀ ਹੈ।
ਗਿੱਲ ਸਾਹਿਬ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਅਸੀਂ ਸਾਰੇ ਦਰਸ਼ਕਾਂ ਨੂੰ ਕਹਾਂਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਕਿ ਆਪਣੇ ਜਿਹੜੇ ਸ਼ਹਿਰ ਨਕੋਦਰ ਦਾ ਇਹ ਪ੍ਰੋਗਰਾਮ ਬਹੁਤ ਵਧੀਆ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰੋਗਰਾਮ ਰੱਖਿਆ ਗਿਆ ਆ, ਔਰ ਸਾਰੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ ਅਤੇ ਸ਼ੇਅਰ ਵੀ ਕਰਿਓ। ਧੰਨਵਾਦ। ਮੇਰੇ ਨਾਲ ਕੈਮਰਾਮੈਨ ਵਿੱਕੀ।
ਜਿਸ ਸਮੇਂ ਸਾਡੇ